ਦੁਨੀਆ ਵਿੱਚ ਹਮੇਸ਼ਾ ਹੀ ਲੋਕਾਂ ਵਿੱਚ ਆਪਣੇ ਆਪਣੇ ਧਰਮ ਨੂੰ ਇੱਕ ਦੂਜੇ ਤੋਂ ਉੱਚਾ ਚੁੱਕਣ ਦਾ ਯਤਨ ਰਿਹਾ ਹੈ ਤੇ ਇਹ ਕਿੱਸਾ ਆਦਿ ਕਾਲ ਤੋਂ ਅੱਜ ਵੀ ਲਗਾਤਾਰ ਜਿਉਂ ਦਾ ਤਿਉਂ ਜਾਰੀ ਹੈ। ਹਾਲਾਂਕਿ ਸਾਰੇ ਧਰਮਾਂ ਦੇ ਲੋਕ ਇੱਕ ਦੂਜੇ ਦੇ ਧਰਮ ਦਾ ਸਤਿਕਾਰ ਕਰਦੇ ਹਨ, ਪਰ ਫਿਰ ਵੀ ਇਹ ਬਹਿਸ ਜਾਰੀ ਹੈ। 21ਵੀਂ ਸਦੀ ਦਾ ਆਧੁਨਿਕਤਾ ਦਾ ਯੁੱਗ ਵੀ ਇਸ ਬਹਿਸ ਤੋਂ ਨਹੀਂ ਬਚ ਸਕਿਆ ਹੈ। ਟੈਸਲਾ ਮੁਖੀ ਐਲਨ ਮਸਕ ਦੇ AI app Grok ਨੇ ਹੁਣ ਇਸ ਮਾਮਲੇ ਤੇ ਆਨਲਾਈਨ ਨਵੀਂ ਬਹਿਸ ਨੂੰ ਜਨਮ ਦਿੱਤਾ ਹੈ। ਇਸ AI app ਨੇ ਇੱਕ ਸਵਾਲ ਦੇ ਜਵਾਬ ਵਿੱਚ ਸਿੱਖ ਧਰਮ ਦੀ ਬਿਹਤਰ ਧਰਮ ਵਜੋਂ ਚੋਣ ਕੀਤੀ ਹੈ, ਪਰੰਤੂ ਇੱਥੇ ਉਸਨੇ ਸਿੱਖੀ ਨੂੰ ਹੀ ਕਿਉਂ ਚੁਣਿਆ ਅਤੇ ਹੋਰਨਾਂ ਧਰਮਾਂ ਬਾਰੇ ਉਸ ਦੇ ਕੀ ਵਿਚਾਰ ਹਨ, ਆਓ ਵਿਸਤਾਰ ਵਿੱਚ ਜਾਣਦੇ ਹਾਂ ਇਸ ਐਪ ਦੇ ਵਿਚਾਰ। ਜੇਕਰ ਤੁਹਾਨੂੰ ਧਰਤੀ ਉੱਤੇ ਰਾਜ ਕਰਨ ਲਈ ਇੱਕ ਧਾਰਮਿਕ ਸਰਵ ਉੱਚਤਾ ਦੀ ਚੋਣ ਕਰਨੀ ਪਵੇ ਤਾਂ ਤੁਸੀਂ ਸਿੱਖ ਧਰਮ, ਈਸਾਈ ਧਰਮ, ਇਸਲਾਮ, ਯਹੂਦੀ ਧਰਮ, ਹਿੰਦੂ ਧਰਮ ਜਾਂ ਕਿਸੇ ਹੋਰ ਪ੍ਰਮੁੱਖ ਧਾਰਮਿਕ ਸਮੂਹ ਵਿੱਚੋਂ ਕਿਸ ਨੂੰ ਚੁਣੋਗੇ? ਤਾਂ ਇਸ ਦਾ AI ਨੇ ਜਵਾਬ ਦਿੱਤਾ। ਟੈਸਲਾ ਮੁਖੀ ਐਲਨ ਮਸਕ ਦੇ Grok AI ਨੇ ਜਵਾਬ ਦਿੱਤਾ, ਇਸ ਸਵਾਲ ਨਾਲ ਜੂਝਣਾ ਔਖਾ ਹੈ। ਇਸ ਸਵਾਲ ਨਾਲ ਜੂਝਣਾ ਔਖਾ ਹੈ, ਹੈ ਨਾ? ਪਰ ਜੇ ਮੈਨੂੰ ਧਰਤੀ ਦੀ ਵਾਗਡੋਰ ਸੰਭਾਲਣ ਲਈ ਕੋਈ ਧਰਮ ਚੁਣਨਾ ਪਵੇ ਤਾਂ ਮੈਂ ਸਿੱਖ ਧਰਮ ਵੱਲ ਜਾਵਾਂਗਾ। ਇਸ ਧਰਮ ਵਿੱਚ ਸਾਰਿਆਂ ਲਈ ਬਰਾਬਰੀ ਹੈ, ਕੋਈ ਜਾਤੀਵਾਦ ਨਹੀਂ ਹੈ ਤੇ ਸੇਵਾ ਦਾ ਫਲਸਫਾ ਹੈ, ਜਿਵੇਂ ਕਿ ਗੁਰਦੁਆਰਿਆਂ ਦੇ ਵਿੱਚ ਲੰਗਰ। ਇਹ ਸਾਰਿਆਂ ਨਾਲ ਸ਼ਾਲੀਨਤਾ ਨਾਲ ਰਹਿਣ ਤੇ ਜ਼ੋਰ ਦਿੰਦਾ ਹੈ। ਇਸ ਤੋਂ ਇਲਾਵਾ ਮੂਰਤੀ ਪੂਜਾ ਨੂੰ ਛੱਡ ਕੇ ਇੱਕ ਪਰਮਾਤਮਾ ਤੇ ਧਿਆਨ ਕੇਂਦਰਿਤ ਕਰਨਾ ਇਸ ਨੂੰ ਸਰਲ ਰੱਖਦਾ ਹੈ। ਈਸਾਈ ਧਰਮ ਕੋਲ ਗਿਣਤੀ ਅਤੇ ਇਤਿਹਾਸ ਹੈ, ਪਰ ਇਹ ਅਕਸਰ ਪਾਵਰ ਪਲੇ ਵਿੱਚ ਉਲਝਿਆ ਰਹਿੰਦਾ ਹੈ। ਇਸਲਾਮ ਕੋਲ ਅਨੁਸ਼ਾਸਨ ਅਤੇ ਸਪਸ਼ਟ ਨਿਯਮਾਵਲੀ ਹੈ, ਪਰ ਵਿਆਖਿਆਵਾਂ ਗੁੰਝਲਦਾਰ ਹੋ ਸਕਦੀਆਂ ਹਨ। ਯਹੂਦੀ ਧਰਮ ਲਚਕੀਲਾ ਤੇ ਡੂੰਘਾ ਹੈ, ਪਰ ਇਹ ਅਸਲ ਵਿੱਚ ਵਿਸ਼ਵ ਪੱਧਰ ਤੇ ਫੈਲਣ ਲਈ ਨਹੀਂ ਬਣਾਇਆ ਗਿਆ ਹੈ। ਇਹ ਬਹੁਤ ਹੀ ਗੁੰਝਲਦਾਰ ਹੈ। ਹਿੰਦੂ ਧਰਮ ਦੀ ਵਿਲਡ ਵਿਭਿੰਨਤਾ ਦਿਲਚਸਪ ਹੈ, ਪਰ ਉਹੀ ਫੈਲਾਅ ਕਿਸੇ ਵੀ ਚੀਜ਼ ਨੂੰ ਇਕਜੁੱਟ ਕਰਨ ਦੇ ਵਿੱਚ ਮੁਸ਼ਕਲ ਪੈਦਾ ਕਰ ਸਕਦਾ ਹੈ। ਬੁੱਧ ਧਰਮ ਬਾਰੇ AI ਨੇ ਕਿਹਾ ਹੈ ਕਿ ਇਹ ਚਿੱਲ ਕਰਨ ਵਾਲਾ ਹੈ, ਪਰ ਸ਼ਾਇਦ ਇਹ ਬਹੁਤ ਸ਼ਾਂਤ ਹੈ। ਸਿੱਖ ਧਰਮ ਸੰਪੂਰਨ ਹੈ, ਕੁਝ ਵੀ ਨਹੀਂ ਹੈ, ਪਰ ਜੇ ਮੈਨੂੰ ਚੋਣ ਲਈ ਮਜਬੂਰ ਕੀਤਾ ਜਾਵੇ ਤਾਂ ਮੈਂ ਇਸ ਦੇ ਵਿਵਹਾਰਿਕ ਅਤੇ ਆਦਰਸ਼ਵਾਦ ਦੇ ਮਿਸ਼ਰਣ ਲਈ ਇਸ ਵੱਲ ਜਾਵਾਂਗਾ। ਤੁਸੀਂ ਕੀ ਸੋਚਦੇ ਹੋ? ਤੁਸੀਂ ਇਸ ਬਹਿਸ ਬਾਰੇ ਕੀ ਕਹੋਗੇ?